ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡੇ ਮੇਰੇ ਚੈਨਲ ਤੇ। ਅੱਜ ਮੈਂ ਜ਼ਿੰਦਗੀ ਦੀਆਂ ਦੋ ਮੇਨ ਗੱਲਾਂ ਬਾਰੇ ਗੱਲ ਕਰਨ ਲੱਗੀ ਹਾਂ। ਇੱਕ ਹੈਗਾ ਜੀ ਪਰਦਾ, ਇੱਕ ਹੈਗੀ ਆ ਜਾਇਦਾਦ। ਪਰਦਾ, ਜੋ ਗੱਲਾਂ ਜ਼ਿੰਦਗੀ 'ਚ ਭੁਚਾਲ ਖੜਾ ਕਰਨ, ਉਹਨਾਂ ਦਾ ਪਰਦਾ ਬਣਾ ਰਿਹਾ ਤਾਂ ਚੰਗਾ ਹੀ ਹੈ। ਨਿੱਜੀ ਗੱਲਾਂ ਪਰਦੇ 'ਚ ਹੀ ਸੋਭਦੀਆਂ ਨੇ। ਸਾਥੀ ਦੀਆਂ ਕਮਜ਼ੋਰੀਆਂ ਤੋਂ ਪਰਦਾ ਚੁੱਕਣਾ ਬੇਵਕੂਫੀ ਆ। ਗਿਆਨ, ਸਿਆਣਪ ਨੂੰ ਪਰਦਿਆਂ 'ਚ ਲਪੇਟ ਕੇ ਰੱਖਿਆ ਹੀ ਨਹੀਂ ਜਾ ਸਕਦਾ। ਇਸ ਲਈ ਤੁਸੀਂ ਜਾਣਦੇ ਹੋ ਪਰਦਾ ਜ਼ਿੰਦਗੀ ਵਿੱਚ ਕਿੰਨੀ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਦੂਜੀ ਹੈ ਜੀ ਆਪਣੀ ਜਾਇਦਾਦ। ਜ਼ਿੰਦਗੀ ਦੀ ਬਿਹਤਰੀ ਲਈ ਜਾਇਦਾਦ ਵਰਤੋ। ਜਾਇਦਾਦ ਲਈ ਜੀਵਨ ਦਾਅ 'ਤੇ ਲਾਉਣਾ ਸਿਆਣਪ ਨਹੀਂ। ਧਨ ਦੌਲਤ ਨੂੰ ਰਿਸ਼ਤਿਆਂ 'ਤੇ ਕਦੇ ਭਾਰੂ ਨਾ ਹੋਣ ਦਿਓ। ਕੌੜਾ ਸੱਚ ਹੈ ਕਿ ਬੰਦਾ ਜਾਇਦਾਦ ਜੋੜਨ ਦੇ ਚੱਕਰ 'ਚ ਪਹਿਲਾਂ ਅਨੇਕਾਂ ਬਿਮਾਰੀਆਂ ਸਹੇੜ ਲੈਂਦੇ ਹੈ, ਅਖੀਰ ਉਹੀ ਦੌਲਤ ਬਿਮਾਰੀਆਂ ਠੀਕ ਕਰਨ 'ਤੇ ਲਗਾ ਦਿੰਦੇ ਹੈ। ਸੋਚੋ, ਇਸ ਲਈ ਮਿਹਨਤ ਕਰਨ ਦੇ ਨਾਲ ਨਾਲ ਆਪਣੀ ਸਿਹਤ ਦਾ ਵੀ ਪਹਿਲ ਦੇ ਆਧਾਰ 'ਤੇ ਧਿਆਨ ਰੱਖੋ। ਹੁਣ ਤੁਸੀਂ ਆਪ ਸਿਆਣੇ ਹੋ ਜੀ, ਆਪਾਂ ਨੂੰ ਕਿਵੇਂ ਸੋਚ ਵਿਚਾਰ ਕੇ ਜ਼ਿੰਦਗੀ ਵਿੱਚ ਚੱਲਣਾ ਚਾਹੀਦਾ। ਕਈ ਵਾਰ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ, ਮਤਲਬ ਕਿ ਲਾ ਲਓ ਨੂੰਹ ਸੱਸ ਦੀਆਂ ਗੱਲਾਂ ਜਾਂ ਪੇਕਿਆਂ ਸਹੁਰਿਆਂ ਦੀਆਂ ਗੱਲਾਂ, ਜਿਹੜੀਆਂ ਆਪਾਂ ਪਰਦੇ 'ਚ ਰੱਖੀਏ ਤਾਂ ਚੰਗਾ ਏ। ਅਤੇ ਜਾਇਦਾਦ ਤੁਸੀਂ ਜਾਣਦੇ ਹੋ ਕਿੰਨੀ ਮੁਸ਼ਕਲ ਨਾਲ ਜਾਇਦਾਦ ਬਣਦੀ ਆ। ਕਈ ਵਾਰੀ ਆਪਾਂ ਨਸ਼ਿਆਂ 'ਚ ਜਾਂ ਹੋਰ ਸੋਖੀ ਫੁਕਰੀਪਣੇ 'ਚ ਜਾਇਦਾਦ ਵੇਚ ਦਿੰਦੇ ਹਾਂ। ਉਹਦੇ ਲਈ ਆਪਾਂ ਨੂੰ ਕਿੰਨੇ ਅੱਗੇ ਜਾ ਕੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ। ਇਸ ਕਰਕੇ ਇਹ ਦੋਨੇ ਚੀਜ਼ਾਂ ਦਾ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਮਹੱਤਵਪੂਰਨ ਹਿੱਸਾ ਆ। ਇਹਨਾਂ ਨੂੰ ਗੱਲਾਂ ਦਾ ਧਿਆਨ ਰੱਖਿਆ ਕਰੋ। ਵੀਡੀਓ ਪਸੰਦ ਆਈ ਹੋਵੇ, ਮੇਰੀਆਂ ਗੱਲਾਂ ਪਸੰਦ ਆਈਆਂ ਹੋਣ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।